ਇਹਨਾਂ ਨੂੰ 3 ਸਾਲ ਹੋ ਗਏ ਆ। ਇਹਨਾਂ ਨੂੰ ਪਹਿਲਾਂ ਪੱਥਰੀਆਂ ਦਾ ਦਰਦ ਹੋਇਆ ਸੀਗਾ। ਮੂੰਹ 'ਤੇ ਸੋਜ ਆਉਣ ਤੋਂ ਬਾਅਦ ਸਾਨੂੰ ਡਾਕਟਰਾਂ ਨੇ ਕਿਹਾ ਤੁਸੀਂ ਟੈਸਟ ਕਰਾਓ। ਜਦੋਂ ਟੈਸਟ ਕਰਾਏ ਤੇ ਉਹਨਾਂ ਨੇ ਕਿਹਾ ਵੀ ਇਹਦੇ ਗੁਰਦੇ ਦੋਨੋਂ ਨਹੀਂ ਕੰਮ ਕਰਦੇ। ਹੁਣ ਸਾਨੂੰ ਡਾਕਟਰਾਂ ਨੇ ਇਹ ਕਿਹਾ ਹੈ ਵੀ ਇਹਨਾਂ ਦੀਆਂ ਕਿਡਨੀਆਂ ਬਿਲਕੁਲ ਹੀ ਕੰਮ ਕਰਨਾ ਬੰਦ ਕਰ ਦਿੱਤਾ ਹੈ, ਵੀ ਤੁਸੀਂ ਇਹਨਾਂ ਦਾ ਗੁਰਦਾ ਬਦਲਾਓ। ਫੈਸਲਾ ਮੈਂ ਕੀਤਾ ਹੈ ਵੀ ਮੈਂ ਆਪਦੀ ਕਿਡਨੀ ਆਪਦੇ ਘਰ ਵਾਲੇ ਨੂੰ ਦੇ ਦੂੰਗੀ ਤੇ ਉਹ ਵੀ ਠੀਕ ਹੋ ਜਾਣਗੇ ਤੇ ਅਸੀਂ ਆਪਦਾ ਵਧੀਆ ਰਵਾਂਗੇ। ਡਾਕਟਰ ਨੇ ਕਿਹਾ 12 ਲੱਖ ਤੋਂ ਉੱਤੇ ਹੀ ਖਰਚਾ ਆ ਜਾਊਗਾ, ਕਿਹੜਾ ਕਿ ਸਾਡੇ ਕੋਲ ਪੈਸਾ ਨਹੀਂ ਹੈਗਾ। ਕਿਡਨੀ ਮੈਂ ਦੇ ਸਕਦੀ ਹਾਂ ਪਰ ਸਾਡੇ ਕੋਲ ਪੈਸਾ ਨਹੀਂ ਹੈਗਾ। ਇਸ ਕਰਕੇ ਵੀ ਅਸੀਂ ਗੁਜ਼ਾਰਿਸ਼ ਕਰਦੇ ਹਾਂ ਵੀ ਸਾਨੂੰ ਪੈਸੇ ਵਿੱਚ ਮਦਦ ਕੀਤੀ ਜਾਵੇ।
ਅੱਜ ਤੁਹਾਨੂੰ ਪਤੀ ਪਤਨੀ ਦੇ ਪਿਆਰ ਦੀ ਇੱਕ ਅਜਿਹੀ ਅਨੋਖੀ ਕਹਾਣੀ ਦਿਖਾਵਾਂਗੇ ਤੇ ਸੁਣਾਵਾਂਗੇ, ਜਿਸ ਨੂੰ ਦੇਖ ਕੇ ਤੁਹਾਡੀਆਂ ਵੀ ਅੱਖਾਂ ਭਰ ਆਉਣਗੀਆਂ। ਤੁਸੀਂ ਅਕਸਰ ਬਹੁਤੇ ਲੋਕਾਂ ਨੂੰ ਇਹ ਕਹਿੰਦੇ ਸੁਣਿਆ ਹੋਵੇਗਾ ਕਿ ਜੀਵਨ ਸਾਥੀ ਉਹ ਹੁੰਦਾ ਹੈ ਜੋ ਹਰ ਦੁੱਖ ਤੇ ਸੁੱਖ ਦੇ ਵਿੱਚ ਖੜਾ ਹੋਵੇ। ਅਜਿਹੀ ਇੱਕ ਪਿਆਰ ਦੀ ਅਨੋਖੀ ਕਹਾਣੀ ਸਾਹਮਣੇ ਆਈ ਹੈ, ਜਿਸ ਦੀ ਹਰ ਕੋਈ ਮਿਸਾਲ ਦੇ ਰਿਹਾ ਹੈ। ਦਰਅਸਲ Abohar ਦੇ ਪਿੰਡ ਸੀੜ ਪੱਕਾ ਦੇ ਨਿਵਾਸੀ ਰਾਜਵਿੰਦਰ ਸਿੰਘ ਦੇ ਦੋਵੇਂ ਗੁਰਦੇ ਫੇਲ ਹੋਣ ਕਾਰਨ ਡਾਕਟਰਾਂ ਨੇ ਕਿਡਨੀ ਟਰਾਂਸਪਲਾਂਟ ਲਈ ਕਿਹਾ, ਪਰ ਗਰੀਬੀ ਕਾਰਨ ਕਿਡਨੀ ਦਾ ਇੰਤਜ਼ਾਮ ਨਹੀਂ ਹੋ ਸਕਿਆ। ਇਸ ਲਈ ਆਖਰਕਾਰ ਪਤਨੀ ਨੇ ਆਪਣਾ ਗੁਰਦਾ ਦਾਨ ਕਰਨ ਦਾ ਫੈਸਲਾ ਕੀਤਾ ਹੈ। ਪਰ ਟਰਾਂਸਪਲਾਂਟ ਲਈ ਪੈਸਾ ਨਾ ਹੋਣ ਕਰਕੇ ਵਿਅਕਤੀ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਿਹਾ ਹੈ। ਅਜਿਹੇ 'ਚ ਹੁਣ ਪਤਨੀ ਕੁਲਵੰਤ ਕੌਰ ਪੈਸੇ ਦੇ ਲਈ ਲੋਕਾਂ ਤੋਂ ਮਦਦ ਮੰਗ ਰਹੀ ਹੈ। ਦਰਅਸਲ Abohar ਦੇ ਪਿੰਡ ਸੀੜ ਪੱਕਾ ਨਿਵਾਸੀ ਰਾਜਵਿੰਦਰ ਸਿੰਘ ਬਿਜਲੀ ਬੋਰਡ ਵਿੱਚ ਇੱਕ ਪ੍ਰਾਈਵੇਟ ਤੌਰ ਤੇ ਨੌਕਰੀ ਕਰਦਾ ਸੀ, ਪਰ ਕਰੀਬ 4 ਸਾਲ ਪਹਿਲਾਂ ਉਸ ਦੀ ਤਬੀਅਤ ਖਰਾਬ ਹੋਣੀ ਸ਼ੁਰੂ ਹੋਈ ਤੇ ਡਾਕਟਰਾਂ ਨੇ ਉਸ ਦੇ ਗੁਰਦਿਆਂ ਵਿੱਚ ਖਰਾਬੀ ਦੱਸੀ। ਅੱਜ ਹਾਲਾਤ ਇਹ ਨੇ ਕਿ ਦੋਵੇਂ ਕਿਡਨੀਆਂ ਖਰਾਬ ਹੋ ਗਈਆਂ ਨੇ। ਜ਼ਿੰਦਗੀ ਜਿਉਣੀ ਹੈ ਤਾਂ ਗੁਰਦੇ ਬਦਲਣੇ ਬੇਹੱਦ ਜ਼ਰੂਰੀ ਹੈ। ਡਾਕਟਰਾਂ ਨੇ ਬਹੁਤ ਹੀ ਘੱਟ ਸਮਾਂ ਦਿੱਤਾ ਹੈ। ਇਸ ਘੱਟ ਸਮੇਂ ਦੇ ਵਿੱਚ ਪੈਸਿਆਂ ਦਾ ਇੰਤਜ਼ਾਮ ਹੋਣਾ ਹੈ। 12 ਲੱਖ ਤੋਂ ਵੱਧ ਦਾ ਖਰਚਾ ਡਾਕਟਰਾਂ ਨੇ ਦੱਸਿਆ ਹੈ। ਪਤਨੀ ਦੇ ਮੂੰਹੋਂ ਸੁਣਦੇ ਹਾਂ ਕੀ ਕਹਿਣਾ ਹੈ।
ਇਹਨਾਂ ਨੂੰ 3 ਸਾਲ ਹੋ ਗਏ ਆ। ਇਹਨਾਂ ਨੂੰ ਪਹਿਲਾਂ ਪੱਥਰੀਆਂ ਦਾ ਦਰਦ ਹੋਇਆ ਸੀਗਾ। ਮੂੰਹ 'ਤੇ ਸੋਜ ਆਉਣ ਤੋਂ ਬਾਅਦ ਸਾਨੂੰ ਡਾਕਟਰਾਂ ਨੇ ਕਿਹਾ ਤੁਸੀਂ ਟੈਸਟ ਕਰਾਓ। ਜਦੋਂ ਟੈਸਟ ਕਰਾਏ ਤੇ ਉਹਨਾਂ ਨੇ ਕਿਹਾ ਵੀ ਇਹਦੇ ਗੁਰਦੇ ਦੋਨੋਂ ਨਹੀਂ ਕੰਮ ਕਰਦੇ। ਫਿਰ ਇਹਨਾਂ ਦੇ ਦਵਾਈ ਚੱਲਦੀ ਰਹੀ ਆ। ਉਸ ਤੋਂ ਬਾਅਦ ਹੁਣ ਸਾਨੂੰ ਡਾਕਟਰਾਂ ਨੇ ਇਹ ਕਿਹਾ ਹੈ ਵੀ ਇਹਨਾਂ ਦੀਆਂ ਕਿਡਨੀਆਂ ਬਿਲਕੁਲ ਹੀ ਕੰਮ ਕਰਨਾ ਬੰਦ ਕਰ ਦਿੱਤਾ ਹੈ, ਵੀ ਤੁਸੀਂ ਇਹਨਾਂ ਦਾ ਗੁਰਦਾ ਬਦਲਾਓ। ਗੁਰਦਾ ਮੈਂ ਆਪਦਾ ਹੀ ਦੇਣਾ ਹੈ। ਫੈਸਲਾ ਮੈਂ ਇਹ ਕੀਤਾ ਹੈ ਵੀ ਮੈਂ ਆਪਦੀ ਕਿਡਨੀ ਆਪਦੇ ਘਰ ਵਾਲੇ ਨੂੰ ਦੇ ਦੂੰਗੀ ਅਤੇ ਉਹ ਵੀ ਠੀਕ ਹੋ ਜਾਣਗੇ ਅਤੇ ਅਸੀਂ ਆਪਦਾ ਵਧੀਆ ਰਵਾਂਗੇ। ਵੀ ਸਾਨੂੰ ਭੈਣਾਂ ਭਰਾ ਮਾੜਾ ਮੋਟਾ ਆਸਰਾ ਦੇ ਦਿੰਦੇ ਆ, ਇਸ ਕਰਕੇ ਸਾਡਾ ਟਾਈਮ ਪਾਸ ਹੋ ਜਾਂਦਾ ਹੈ। ਡਾਕਟਰ ਨੇ ਕਿਹਾ 12 ਲੱਖ ਤੋਂ ਉੱਤੇ ਹੀ ਖਰਚਾ ਆ ਜਾਊਗਾ, ਕਿਹੜਾ ਕਿ ਸਾਡੇ ਕੋਲ ਪੈਸਾ ਨਹੀਂ ਹੈਗਾ। ਕਿਡਨੀ ਮੈਂ ਦੇ ਸਕਦੀ ਹਾਂ, ਪਰ ਸਾਡੇ ਕੋਲ ਪੈਸਾ ਨਹੀਂ ਹੈਗਾ। ਇਸ ਕਰਕੇ ਵੀ ਅਸੀਂ ਗੁਜ਼ਾਰਿਸ਼ ਕਰਦੇ ਹਾਂ ਵੀ ਸਾਨੂੰ ਪੈਸੇ ਵਿੱਚ ਮਦਦ ਕੀਤੀ ਜਾਵੇ। ਇਹਨਾਂ ਦੇ ਪਰਿਵਾਰ ਵਿੱਚ ਇਹਨਾਂ ਦਾ ਮਾਂ ਬਾਪ ਨਹੀਂ ਹੈਗਾ, ਨਾ ਹੀ ਕੋਈ ਭੈਣ ਹੈਗੀ ਆ। ਇਸ ਕਰਕੇ ਵੀ ਮੈਂ ਆਪਦੀ ਕਿਡਨੀ ਦੇਣੀ ਹੈ।
ਮੇਰਾ ਨਾਂ ਰਾਜਵਿੰਦਰ ਸਿੰਘ ਹੈਗਾ ਜੀ। ਮੇਰੀ ਦੋਨੋਂ ਕਿਡਨੀਆਂ ਖਰਾਬ ਹੈਗੀਆਂ ਜੀ। ਡਾਕਟਰ ਸਾਹਿਬ ਕਹਿੰਦੇ ਵੀ ਜਲਦੀ ਜਲਦੀ ਕਿਡਨੀ ਬਦਲਵਾ ਲਓ, ਨਹੀਂ ਤਾਂ ਕੁਛ ਵੀ ਹੋ ਸਕਦਾ ਹੈਗਾ, ਤੁਹਾਡੀ ਜਾਨ ਨੂੰ ਖਤਰਾ ਹੈਗਾ। ਕੋਈ ਭੈਣ ਭਰਾ ਤੋਂ ਕੋਈ ਦੇ ਜਾਂਦੇ ਹੈਗੇ ਆ ਜੀ, ਬਸ ਉਹੀ ਚੱਲਦਾ ਹੈਗਾ ਗੁਜ਼ਾਰਾ, ਅਦਰਵਾਈਜ਼ ਕੋਈ ਹੈ ਨਹੀਂ ਜੀ ਕਮਾਉਣ ਵਾਲਾ ਸਾਡਾ। ਹਾਂਜੀ, ਉਹ ਤਾਂ ਉਹਨਾਂ ਦੀ ਸ਼ਾਬਾਸ਼ ਹੈ ਜੋ ਦੇ ਰਹੇ ਹੈਗੇ, ਮੇਰਾ ਤਾਂ ਕੋਈ ਹੈ ਨਹੀਂ ਜੀ ਅੱਗੇ ਪਿੱਛੇ ਭੈਣ ਭਰਾ ਵੀ। ਸਰ, ਇਹ ਤਾਂ ਹੁਣ ਲੋਕਾਂ ਨੂੰ ਪਤਾ ਲੱਗਣਾ ਹੈਗਾ ਜੀ, ਕੋਈ ਦੇ ਦੂਗਾ, ਸੇਵਾ ਕਰੂਗਾ ਤਾਂ ਠੀਕ ਹੈ, ਨਹੀਂ ਤਾਂ ਜੀ ਤਾਂ ਬਸ ਫਿਰ ਜੀ ਕੁਛ ਵੀ ਹੋ ਸਕਦਾ ਜੀ।